ਅਸੀਂ ਪੰਜਾਬ ਜਾਂ ਇੰਡੀਆ ਵਿੱਚ ਬੈਠੇ ਹੁੰਦੇ, ਬੜਾ ਮਨ 'ਚ ਕੁਐਸਚਨ ਆਉਂਦਾ ਵੀ Canada ਪਤਾ ਨਹੀਂ ਕਿੱਦਾਂ ਦਾ। ਸੋ ਮੇਰੇ ਨਾਲ ਮੇਰੇ ਸਾਥੀ ਕਾਬਲ ਸਿੰਘ ਜੀ ਮਾਂਗਟ ਸਾਹਿਬ ਬੈਠੇ ਆ। ਇਹ ਕਾਫੀ ਗੇੜੇ Canada ਦੇ ਲਾ ਚੁੱਕੇ ਆ, ਹੁਣ ਵੀ ਬੈਠੇ ਆ। ਸੋ ਇਹਨਾਂ ਨੂੰ ਪੁੱਛਦੇ ਆ ਵੀ ਕਿੱਦਾਂ ਦਾ ਲੱਗਿਆ ਇਹਨਾਂ ਨੂੰ Canada।
Canada best is the one country. ਬਹੁਤ ਹੀ ਵਧੀਆ ਰਹਿਣ ਵਾਸਤੇ, ਕੰਮ ਕਰਨ ਵਾਸਤੇ ਬੜੀ ਹੀ ਵਧੀਆ ਕੰਟਰੀ ਆ। ਜਿਹੜਾ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਕੰਮ ਕਰਦਾ, ਉਹਦੇ ਵਾਸਤੇ ਬਹੁਤ ਵਧੀਆ ਕੰਟਰੀ ਆ। ਕੋਈ ਕ੍ਰਾਈਮ ਨਾ ਕਰਦਾ ਹੋਵੇ, ਆਪਣਾ ਕੰਮ ਕਰੋ, ਸਹੀ ਢੰਗ ਨਾਲ ਕਰੋ, ਇਹ ਬਹੁਤ ਵਧੀਆ ਮੁਲਕ ਆ ਰਹਿਣ ਵਾਸਤੇ ਵੀ, ਫੈਮਿਲੀ ਸਮੇਤ ਰਹਿਣਾ। ਤੁਸੀਂ ਸਾਡੇ ਬੱਚੇ ਇੱਥੇ ਆਏ ਆ, ਸਾਨੂੰ ਬਹੁਤ ਵਧੀਆ ਲੱਗਦਾ ਵਾ। ਸਾਡੇ ਇੱਥੇ ਰਿਸ਼ਤੇਦਾਰ ਆਏ ਆ ਕਾਫੀ, ਜਿ- ਜਿੰਨੇ ਵੀ ਭੈਣ ਭਰਾ ਸਾਡੇ, ਖਾਸ ਕਰਕੇ ਪੰਜਾਬ ਦੇ। ਇੱਥੇ ਤੇ ਇੱਕ ਸ਼ਹਿਰ ਦਾ ਨਾਂ ਜੀ ਆਪਣੇ, ਮੈਂ ਉੱਥੇ ਗਿਆ ਸਰੀ, ਐਬਸਫੋਰਡ ਆ, ਐਬਸਫੋਰਡ ਦਾ ਨਾਂ ਹੀ ਮੋਗਾ ਰੱਖਤਾ ਜੀ। ਮਤਲਬ ਇੰਨੇ ਸਾਡੇ ਪੰਜਾਬੀ ਆਏ ਆ ਇੱਥੇ। ਜਿੱਥੇ ਅਸੀਂ ਹੁਣ ਇਸ ਟਾਈਮ ਬੈਠੇ ਆ ਬਰੈਂਪਟਨ ਦੇ ਵਿੱਚ, ਸਾਡੇ ਇੱਥੇ ਇੰਨਾ ਭਾਈਚਾਰਾ ਵਾ ਪੰਜਾਬੀਆਂ ਦਾ ਵੀ ਹਰ ਜ਼ਿਲ੍ਹੇ ਦਾ ਬੰਦਾ ਇੱਥੇ ਬੈਠਾ ਵਾ ਔਰ ਸਾਰੇ ਬੰਦੇ ਖੁਸ਼ ਵਾ। ਕੋਈ ਬੰਦਾ ਮੈਂ ਨਾਰਾਜ਼ ਨਹੀਂ ਵੇਖਿਆ ਕਿਸੇ ਤਰ੍ਹਾਂ ਦਾ ਵੀ। ਜੇ
ਵਾਤਾਵਰਨ ਪੱਖ ਤੋਂ ਜਿੱਦਾਂ ਹਵਾ ਚੱਲਣ ਦੀ ਠੰਡੀ ਠੰਡੀ, ਵਾਤਾਵਰਨ ਕਿਵੇਂ ਲੱਗਦਾ, ਪੋਲਿਊਸ਼ਨ ਕਿਵੇਂ ਲੱਗਦਾ?
ਵਾਤਾਵਰਨ ਬਹੁਤ ਵਧੀਆ, ਖਾਣ ਪੀਣ ਦਾ ਜਿਹੜਾ ਸਿਸਟਮ ਆ ਸਹੀ ਆ, ਕੋਈ ਮਿਲਾਵਟ ਵਾਲੀ ਗੱਲ ਨਹੀਂ ਕੋਈ, ਬਿਲਕੁਲ ਸਹੀ ਆ ਸਭ ਕੁਝ। ਵਾਤਾਵਰਨ ਸਹੀ ਆ, ਸ਼ੁੱਧ ਪ- ਹਵਾ ਵਾ, ਸ਼ੁੱਧ ਪਾਣੀ ਆ ਤੇ ਇੱਥੋਂ ਦੇ ਲੋਕ ਬਹੁਤ ਚੰਗੇ ਆ, ਬਹੁਤ ਹੀ ਵਧੀਆ ਲੋਕ ਆ, ਕੋਈ ਮਾੜਾ ਬੰਦਾ ਨਹੀਂ।